ਸਰ, ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ? ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ।
ਇੱਕ ਸ਼ੰਕਰਾ ਅ, ਨੰਦ ਹੈਗਾ ਬਾਬਾ, ਉਹਦੀ ਵੀਡੀਓ ਵਾਇਰਲ ਹੋਈ ਸੀ।
ਹਾਂਜੀ ਹਾਂਜੀ, ਅੱਛਾ ਜੀ।
ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀ। ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਹੈ, ਅਸੀਂ ਉਹਨੂੰ ਅਪੋਜ਼ ਕੀਤਾ ਵਾ, ਠੀਕ ਹੈ। ਤੇ ਬਾਕੀ ਸ਼ਾਮ ਤੱਕ ਜੋ ਕੋਰਟ ਦਾ ਆਰਡਰ ਆਏਗਾ, ਅਸੀਂ ਉਹਨੂੰ ਮੰਨ
ਅ, ਸਰ, ਤੁਸੀਂ ਮੈਂ ਜਿਸ ਤਰ੍ਹਾਂ ਵਕੀਲ ਹੋਣ, ਲੱਗਦਾ ਕਿ ਤਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚੀ ਕਿਤੇ?
ਬਹੁਤ ਬਹੁਤ ਜ਼ਿਆਦਾ ਠੇਸ ਪਹੁੰਚੀ ਉਸ ਵੀਡੀਓ ਨੂੰ ਦੇਖ ਕੇ ਲੋਕਾਂ ਦੀਆਂ। ਬਹੁਤ ਇੰਨੇ ਲੋਕ ਆਏ ਨੇ ਇੱਥੇ, ਉਸ ਕਰਕੇ ਬਹੁਤ ਲੋਕਾਂ ਦੀਆਂ ਬਹੁਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ।
ਅ, ਸਰ
ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ, ਉਹ ਦੋ ਸੌ ਨੜਿੰਨਵੇਂ ਦੇ ਅੰਡਰ ਸੈਕਸ਼ਨ ਬੀ ਐਨ ਐਸ ਤੇ ਦੋ ਸੌ ਪਚਾਨਵੇਂ ਏ ਦੇ ਅੰਡਰ I P S C ਦੇ ਉਹਦੇ ਅੱਗੇ- ਉਹਦੇ
ਸਰ ਜਿਸ ਤਰ੍ਹਾਂ ਉਹਦੀ ਗ੍ਰਿਫਤਾਰੀ ਹੋਈ ਹੋਈ ਹੈ ਬਾਬੇ ਦੀ ਜਾਂ ਉਹ ਹਜੇ
ਨਹੀਂ, ਉਹ ਫਰਾਰ ਹੈ ਹਾਲੇ, ਉਹ ਕਿਤੇ ਮਿਲ ਨਹੀਂ ਰਿਹਾ ਪੁਲਿਸ ਨੂੰ। ਉਹਨੇ ਐਂਟੀਸਪੇਟਰੀ ਬੇਲ ਫਾਈਲ ਕੀਤੀ, ਪਰ ਉਹ ਮਿਲ ਨਹੀਂ ਰਿਹਾ।
ਲੱਗਦਾ ਕਿ ਇਸ ਤੋਂ ਬਾਅਦ ਜਿਹੜੀਆਂ ਜਾਇਦਾਦ ਦੇ ਸੰਬੰਧੀ ਵੀ ਤੁਸੀਂ ਜਿਹੜੀ ਹੈ ਕਰੋਗੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ?
ਬਾਕੀ ਸਾਰੇ ਕਰਨਗੇ, ਜਿੱਦਾਂ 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 ਸਾਡੇ ਸਾਹਮਣੇ ਫੈਕਟਸ ਆਣਗੇ, ਅਸੀਂ ਲੋਕਾਂ ਦੇ ਨਾਲ ਖੜੇ ਹਾਂ।
ਹਾਂਜੀ ਹਾਂਜੀ।
ਅੱਜ ਤੁਸੀਂ ਬਾਬਾ ਜੀ ਡੀਸੀ ਆਫਿਸ ਆਏ ਹੋ, ਕੀ ਮਾਮਲਾ ਪੂਰਾ?
ਮੇਰਾ ਨਾਮ ਹਰਵੰਸ ਸਿੰਘ ਜੀ।
ਹਾਂਜੀ, ਕੀ ਮਸ- ਮਸਲਾ ਹੈ ਜੀ ਪੂਰਾ?
ਹਾਂਜੀ, ਪੁੱਛੋ।
ਤੁਸੀਂ ਅੱਜ ਡੀਸੀ ਆਫਿਸ ਆਏ ਹੋ, ਕੀ ਮਾਮਲਾ ਪੂਰਾ ਹੈ, ਕੀ ਹੋ ਗਿਆ?
ਡੀਸੀ ਸਾਹਿਬ ਨੂੰ ਤਾਂ ਜਿਹੜੀ ਇਹ ਘਟਨਾ ਹੋਈ ਆ ਨਾ ਜੀ, ਇਹ ਜਿਹੜਾ ਡੇਰਾ ਤਲਵੰਡੀ ਖੁਰਦ ਦੇ ਵਿੱਚ ਅਸ਼ਲੀਲ ਵੀਡੀਓ ਉਹ ਸ਼ੰਕਰਾਨੰਦ ਦੀ ਵਾਇਰਲ ਹੋਈ ਆ, ਉਹਦੇ ਸਬੰਧ ਦੇ ਵਿੱਚ ਐਫ ਆਈ ਆਰ ਹੋ ਚੁੱਕੀ ਆ, ਉੱਤੇ ਧਾਰਮਿਕ ਭਾਵਨਾਵਾਂ ਠੇਸ ਪਹੁੰਚਾਉਣ ਦੀ।
ਹਾਂਜੀ।
ਅਸੀਂ ਡੀਸੀ ਸਾਹਿਬ ਅੱਗੇ ਇਹ ਮੰਗ ਕਰੀਏ ਕਿ ਇਹਨਾਂ ਦੇ ਡੇਰੇ ਦੇ ਨਾਲ ਨਾਲ ਕਾਫੀ ਸਿਸਟਮ ਅੰਦਰ ਚੱਲ ਰਿਹਾ ਜੀ। ਇੱਕ ਬਾਲ ਘਰ ਆ, ਉੱਥੇ ਬੱਚੇ ਇੱਕ ਦਿਨ ਤੋਂ ਲੈ ਕੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਬੱਚੇ ਬੱਚੀਆਂ ਉੱਥੇ ਰਹਿ ਰਹੇ ਨੇ। ਸਾਨੂੰ ਖਤਰਾ ਹੈ ਵੀ ਜਦ ਇਹਦੇ ਡੇਰੇ ਦੇ ਵਿੱਚ ਇਹ ਕਰਤੂਤਾਂ ਹੋ ਰਹੀਆਂ ਨੇ ਤੇ ਉੱਥੇ ਬਾਲ ਘਰ ਦੇ ਵਿੱਚ ਵੀ ਬੱਚੇ ਆ ਜਿਹੜੇ ਸੁਰੱਖਿਅਤ ਨਹੀਂ ਹੈਗੇ।
ਇਹ ਪਹਿਲਾ ਡੇ- ਇਹ ਇਹ ਕਦੋਂ ਦਾ ਡੇਰਾ ਚੱਲ ਰਿਹਾ?
ਡੇਰਾ ਬਹੁਤ ਪੁਰਾਣਾ ਜੀ, ਇਹ ਤਾਂ ਉੱਨੀ ਸੌ ਚਾਲੀ ਪੰਜਾਹ ਦਾ ਚੱਲਦਾ ਹੁੰਦਾ, ਉਹਨਾਂ ਦਾ ਗੱਦੀ ਸਿਸਟਮ ਆ। ਪਹਿਲਾਂ ਗੰਗਾਨੰਦ ਜੀ ਸੀਗੇ, ਉਸ ਤੋਂ ਬਾਅਦ ਇਹ ਗਲਤ ਤਰੀਕੇ ਨਾਲ ਕਾਬਜ਼ ਹੋਇਆ ਹੈ। ਜਿਹੜੀ ਇਹਨਾਂ ਦੀ ਗਰੀਬ ਦਾ ਸੰਪਰਦਾ ਹੈਗੀ ਆ, ਉਹਦੇ ਸਿਧਾਂਤਾਂ ਨੂੰ ਤੋੜ ਕੇ, ਉਹਨਾਂ ਦਾ ਜੋ ਗੱਦੀ ਦੇਣ ਦਾ ਸਿਸਟਮ ਆ ਉਹਨੂੰ ਤੋੜ ਕੇ ਧੱਕੇ ਦੇ ਨਾਲ ਕਾਬਜ਼ ਹੋ ਕੇ ਬੈਠਾ।
ਇਹ ਪਹਿਲਾ ਕੇਸ ਸਾਹਮਣੇ ਆਇਆ?
ਕੇਸ ਇਹਦਾ ਸਬੂਤ ਦੇ ਆਧਾਰ ਤੇ ਪਹਿਲਾਂ ਆਇਆ ਜੀ, ਪਰ ਜਿਹੜਾ ਇਹਦਾ ਬੈਕਗ੍ਰਾਉਂਡ ਆ ਬੜਾ ਗਲਤ ਵਾ। ਦੋ ਹਜ਼ਾਰ ਸੱਤ ਦੇ ਵਿੱਚ ਇਹ ਤੇ ਇੱਕ ਤੇਈ ਚੌਵੀ ਦਾ ਪਰਚਾ, ਭੈਣ ਕੋਈ ਮੱਥਾ ਟੇਕਣ ਗਈ ਸੀ ਸਾਡੇ ਨਾਲ ਦੇ ਪਿੰਡ ਮੋੜ ਕਰੀਮੇ ਤੋਂ, ਉਦੋਂ ਇਹਨੇ ਉਹਨਾਂ ਨਾਲ ਕੁੱਟਮਾਰ ਕਰੀ, ਉਹ ਪਰਚਾ ਹੋਇਆ ਬਕਾਇਦਾ ਰਿਕਾਰਡ ਦੇ ਵਿੱਚ ਆ। ਉਸ ਤੋਂ ਬਾਅਦ ਕਈ ਘਟਨਾਵਾਂ ਉੱਥੇ ਹੁੰਦੀਆਂ ਰਹੀਆਂ, ਇਹ ਦਬਾਉਂਦਾ ਰਿਹਾ ਕਿਉਂਕਿ ਡਰਾ ਧਮਕਾ ਕੇ ਇਹਨਾਂ ਕੋਲ ਇਸ ਤਰ੍ਹਾਂ ਦੇ ਸਾਧਨ ਹੈਗੇ ਆ।
ਹੂੰ।
ਪਰ ਹੁਣ ਜਦੋਂ ਇਹ ਵੀਡੀਓ ਆਈ, ਅਸੀਂ ਉਹਨੂੰ ਆਧਾਰ ਬਣਾ ਕੇ ਆਪਦਾ ਜਿਹੜਾ ਆਵਾਜ਼ ਆ ਉਹ ਅਦਾਲਤ ਰਾਹੀਂ ਤੇ ਡੀਸੀ ਸਾਹਿਬ ਦੇ ਰਾਹੀਂ ਬੁਲੰਦ ਕਰੀ ਹੈ।
ਮੰਗ ਪੱਤਰ ਦਿੱਤਾ, ਕੀ ਕਿਹਾ ਗਿਆ ਪ੍ਰਸ਼ਾਸਨ ਵੱਲੋਂ?
ਉਹਨਾਂ ਨੇ ਵਧੀਆ ਰਿਸਪੌਂਸ ਦਿੱਤਾ ਜੀ, ਉਹ ਕਹਿੰਦੇ ਸੁਣਵਾਈ ਕਰਾਂਗੇ ਜੋ ਵੀ ਹੈਗੀ।
ਹੂੰ।
ਤੇ ਦੂਸਰਾ ਅੱਜ ਜੱਜ ਮਾਨਵ ਜੀ।
ਪਿੰਡ ਦੀ ਕੀ ਮੰਗ ਆ?
ਹਾਂਜੀ, ਪਿੰਡ ਦੀ ਮੰਗ ਤੇ ਇਲਾਕਾ ਨਿਵਾਸੀਆਂ ਦੀ ਮੰਗ ਇਹ ਹੈ ਜੀ, ਇੱਕ ਤਾਂ ਇਹਦੀ ਬੇਲ ਨਾ ਹੋਵੇ ਜਿਹੜਾ ਇਹ ਤੇ ਪਰਚਾ ਹੋਇਆ, ਕਿਉਂਕਿ ਜੇ ਬੇਲ ਹੁੰਦੀ ਆ ਇਹ ਉੱਤੇ ਕੋਈ ਸਮਾਗਮ ਕਰੂਗਾ, ਇਲਾਕਾ ਨਿਵਾਸੀ ਉੱਤੇ ਮਤਲਬ ਕੋਈ ਗਲਤ ਤਰੀਕੇ ਨਾਲ ਫਿਰ ਰੋਕਣਾ ਪੈਣਾ ਵਾ, ਉਹਦੇ ਨਾਲ ਜਿਹੜਾ ਮਾਹੌਲ ਆ ਖਰਾਬ ਹੋ ਸਕਦਾ।
ਪਿੰਡ ਦੀ ਕੀ ਮੰਗ ਆ? ਹੂੰ।
ਇੱਕ ਸਾਡਾ ਪੱਖ ਇਹ ਆ। ਦੂਜਾ, ਜਿਹੜੀ ਕੱਲੀ ਜਾਂਚ ਆ, ਜਿਹੜੀ ਕੱਲੀ ਆ ਸਰ ਵੀਡੀਓ ਦੀ ਜਾਂਚ ਨਹੀਂ, ਜਿੰਨਾ ਵੀ ਉੱਥੇ ਸਿਸਟਮ ਆ, ਬਾਲ ਘਰ ਆ, ਜੋ ਵੀ ਹੈਗਾ, ਉਹ ਰੁਪਈਆ ਕਿੱਥੋਂ ਆਇਆ, ਉਹ ਪ੍ਰਾਪਰਟੀ ਕਿਵੇਂ ਬਣੀ, ਉਹ ਸਾਰਾ ਤਫਤੀਸ਼ ਦਾ ਵਿਸ਼ਾ, ਸੀਬੀਆਈ ਜਾਂਚ ਕਰੇ।
ਠੀਕ।
ਇਹ ਨਹੀਂਗਾ ਜੀ, ਆਪਦੇ ਆਪ ਨੂੰ ਸੰਤ ਅਖਵਾਉਂਦਾ ਜੀ। ਇਹ ਕੱਚੀਆਂ ਬਾਣੀਆਂ ਧਾਰਨਾ ਪੜ੍ਹ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ। ਉੱਥੇ ਸੰਨਿਆਸੀ ਆ ਜੀ ਇਹ, ਬ੍ਰਹਮਚਾਰੀ ਕਾਹਦਾ? ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸੰਬੰਧ ਆ ਜੀ ਇਹਦਾ? ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ।
ਸਰ, ਕਿੰਨੇ ਸਾਲ ਪੁਰਾਣਾ ਜਿਹੜਾ ਡੇਰਾ?
ਇਹ ਡੇਰਾ ਹੈਗਾ ਜੀ ਪਹਿਲਾਂ ਪੁਰਾਤਨ ਦਾ ਜੀ, ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ। ਤਕਰੀਬਨ ਛੋਟਾ ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕੀ ਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ। ਬਾਕੀ ਇਹਦੇ ਵਿੱਚ ਜਿਹੜੇ ਦੋ ਨੰਬਰ ਦੇ ਬੰਦੇ ਵੀ ਪੁੱਜ ਕੇ ਇੱਕ ਨੰਬਰ ਦੇ ਵਿੱਚ ਪ੍ਰਾਪਰਟੀ ਕਰ ਰਹੇ ਆ ਜੀ, ਸਾਨੂੰ ਇੱਥੋਂ ਤੱਕ ਵੀ ਪਤਾ ਲੱਗਾ।
ਕਿਹੜਾ ਮਾਮਲਾ ਦਰਜ ਹੋਇਆ, ਕਿਹੜੀ ਕਿਸ ਤਰ੍ਹਾਂ ਦੀ ਵੀਡੀਓ ਜਿਹੜੀ?
F I R F I R ਦਰਜ ਹੋਈ ਹੈ ਇੱਥੇ।
ਐਫ I R number ਇੱਕ ਸੌ ਚਾਰ ਦਾਖੇ ਥਾਣੇ ਦੇ ਵਿੱਚ ਦਰਜ ਹੋਈ ਹੈ ਜੀ।
ਉਹ ਵੀ ਦੇਖੋ ਜੀ, ਸਾਡੇ ਉਹ ਜਿਹੜੀ ਕਿ ਇੱਕ ਨਗਰ ਦੀ ਜਿਹਦੀ ਐਫ ਆਈ ਆਰ ਦਰਜ ਹੋਈ, ਉਹ ਤੇ ਵੀ ਸਾਨੂੰ ਇੱਕ ਸ਼ੱਕ ਆ। ਕੀ ਸ਼ੱਕ ਆ ਜੀ? ਉਹਦਾ ਇੱਕ ਨਗਰ ਨਹੀਂ, ਹਰਦੀਪ ਸਿੰਘ ਤਨਵਰ ਰਸਪਾਲ ਸਿੰਘ ਦੀ ਆ, ਅਨਨੋਨ ਬੰਦੇ ਤੋਂ ਕਰਵਾਈ ਗਈ ਹੈ, ਜੋ ਕਿ ਸਾਡੇ ਵੱਲੋਂ ਕਰਵਾਈ।
ਅਨਨੋਨ ਬੰਦੇ
ਉਹ ਬਾਬੇ ਦਾ ਬੰਦਾ ਲੱਗਦਾ ਜੀ। ਬਾਬੇ ਦਾ ਬੰਦਾ ਲੱਗਦਾ। ਪਹਿਲੀ ਗੱਲ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਇਹਦਾ ਭੱਜਣ ਦਾ ਕੀ ਮਤਲਬ ਆ? ਜੇ ਤੂੰ ਇੱਕ ਧਾਰਮਿਕ ਸੰਸਥਾ ਦਾ ਬੰਦਾ ਹੋਵੇ, ਮੁਖੀ ਹੋਵੇ, ਤੂੰ ਜਨਤਾ ਦੇ ਸਾਹਮਣੇ ਪੇਸ਼ ਹੋ ਜਾਂ ਉਹਦਾ ਕੋਈ ਹੋਰ ਨੇੜਲਾ ਸ਼ਰਧਾਲੂ ਹੋਵੇ, ਜਿਸ ਤਰ੍ਹਾਂ ਨਾਲ ਅਸੀਂ ਤੁਹਾਡੇ ਸਾਹਮਣੇ ਖੜੇ ਆ, ਕੋਈ ਸਪਸ਼ਟੀਕਰਨ ਤਾਂ ਦਿੰਦਾ।
ਲੱਗਦਾ ਕਿ ਅਮ, ਭਾਵਨਾਵਾਂ ਠੇਸ ਹੋਈਆਂ ਤੇ ਵੱਡੀ ਕ- ਕਾਰਵਾਈ ਦੀ ਮੰਗ ਕਰਦੇ ਹੋ?
ਵੱਡੀ ਕਾਰਵਾਈ ਦੀ ਮੰਗ ਕਰਦੇ, ਸੀਬੀਆਈ ਜਾਂਚ ਕਰਕੇ ਉਹਨੂੰ ਸਖਤ ਸਖਤ ਸਜ਼ਾ ਦੇ ਕੇ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ। ਹੋਰ ਵੀ ਕੋਈ ਇਹੋ ਜਿਹਾ ਅਖੌਤੀ ਸਾਧ ਸਾਡੇ ਪੰਜਾਬ ਦੀ ਧਰਤੀ ਨੂੰ ਰੰਗਲੀ ਨੂੰ, ਰੰਗਲੇ ਪੰਜਾਬ ਨੂੰ ਬਰਬਾਦ।
ਜੀ, ਅੱਜ ਕੁਝ ਲੋਕਾਂ ਵੱਲੋਂ ਅ, ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅ, ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਅਤੇ ਮੈਂ ਸੀ ਐਮ ਐਫ ਓ, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫਿਸਰ ਹੈ, ਔਰ ਨਾਲ ਦੇ ਨਾਲ ਅ, ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।